A B C Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿ- narendra modi ਦੀ ਵੱਡੀ ਟਿੱਪਣੀ, ਕਿਹਾ ਕਿ ਦਸ ਸਾਲ ਪਹਿਲਾਂ ਇੱਕ ਸ- ਦੇਸ਼ ਅੰਦਰ ਕਮਜ਼ੋਰ ਸਰਕਾਰ ਸੀ, ਅਸੀਂ ਪੱਚੀ ਕਰੋੜ ਲੋਕਾਂ ਨੂੰ ਗਰੀਬੀ ਚੋਂ ਕੱਢਿਆ ਬਾਹਰ। ਜਗਨਨਾਥ ਮੰਦਰ ਹੈਰੀਟੇਜ ਕੋਰੀਡੋਰ ਦਾ ਹੋਇਆ ਉਦਘਾਟਨ। ਟੀਐਮਸੀ ਦੀ ਸਾਬਕਾ ਮੈਂਬਰ ਪਾਰਲੀਮੈਂਟ mahua moitra ਦਾ ਨੂੰ ਫੌਰਨ ਬੰਗਲਾ ਖਾਲੀ ਕਰਨ ਦੇ ਹੁਕਮ। Centre for policy research the F C R A licence ਰੱਦ। ਸਾਬਕਾ ਕਾਂਗਰਸੀ ਮੰਤਰੀ ਮਣੀ ਸ਼ੰਕਰ ਅਈਅਰ ਦੀ ਬੇਟੀ ਦੀ ਸੰਸਥਾ। ਭਾਰਤ ਜੋੜੋ ਨਿਆਂ ਯਾਤਰਾ ਦਾ ਚੌਥਾ ਦਿਨ, ਨਾਗਾਲੈਂਡ ਦੇ ਵਿੱਚ ਕਾਂਗਰਸ ਪਾਰਟੀ ਦੇ ਐਮਪੀ ਰਾਹੁਲ ਗਾਂਧੀ ਦੀ ਵੱਡੀ ਟਿੱਪਣੀ। ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕਪਤਾਨ ਧੋਨੀ ਤੇ ਮਾਨਹਾਨੀ ਦਾ ਕੇਸ, ਸੁਣਵਾਈ ਭਲਕੇ। ਰਾਜਸਥਾਨ ਦੇ ਵਿੱਚ ਇੱਕ ਵਾਰ ਫੇਰ ਸ਼ੁਰੂ ਹੋਇਆ ਰਾਖਵਾਂਕਰਨ ਅੰਦੋਲਨ। ਹੁਣ ਖਬਰਾਂ ਵਿਸਥਾਰ ਨਾਲ। ਦੇਸ਼ ਦੇ ਪ੍ਰਧਾਨ ਮੰਤਰੀ narendra modi ਆਂਧਰਾ ਪ੍ਰਦੇਸ਼, ਕੇਰਲਾ ਦੇ ਦੌਰੇ ਤੇ ਨੇ ਅੱਜ ਕੱਲ੍ਹ। ਉਹਨਾਂ ਨੇ ਸਵੇਰੇ ਕੇਰਲਾ ਦੇ ਗੁਰੂਵਾਯੂਰ ਮੰਦਰ ਅਤੇ ਤ੍ਰਿਪਿਆਰ ਸ਼੍ਰੀ ਰਾਮ ਮੰਦਰ ਵਿੱਚ ਪੂਜਾ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਕੋਚੀ ਵਿਖੇ ਕੋਚੀਨ ਸ਼ਿਪ ਯਾਰਡ ਦੇ ਨਾਲ ਜੁੜੇ ਚਾਰ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਦਾ ਉਦਘਾਟਨ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਅਰਨਾਕੁਲਮ ਵਿੱਚ ਭਾਰਤੀ ਜਨਤਾ ਪਾਰਟੀ ਦੇ ਸ਼ਕਤੀ ਕੇਂਦਰ ਦੇ ਇੰਚਾਰਜਾਂ ਦੇ ਸੰਮੇਲਨ ਨੂੰ ਸੰਬੋਧਨ ਕੀਤਾ। ਪ੍ਰਧਾਨ ਮੰਤਰੀ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਕਿ ਸਾਨੂੰ ਵੋਟਰਾਂ ਨੂੰ ਦੱਸਣਾ ਹੋਊਗਾ ਕਿ ਦਸ ਸਾਲ ਪਹਿਲਾਂ ਦੇਸ਼ ਇੱਕ ਵਿੱਚ ਇੱਕ ਕਮਜ਼ੋਰ ਸਰਕਾਰ ਸੀ, ਉਦੋਂ ਆਏ ਦਿਨ ਅੱਤਵਾਦੀਆਂ ਦੇ ਹਮਲੇ ਹੁੰਦੇ ਸੀ। ਅੱਜ ਭਾਰਤ ਨੂੰ ਦੁਨੀਆ ਵਿਸ਼ਵ ਮਿੱਤਰ ਦੇ ਰੂਪ ਵਿੱਚ ਦੇਖ ਰਹੀ ਆ ਤੇ ਖਾੜੀ ਦੇਸ਼ਾਂ ਵਿੱਚ ਭਾਰਤੀਆਂ ਦਾ ਸਨਮਾਨ ਵਧਿਆ। ਪੀਐਮ ਨੇ ਕਿਹਾ ਕਿ ਕਾਂਗਰਸ ਨੇ ਪੰਜ ਦਹਾਕਿਆਂ ਤੱਕ ਸਿਰਫ ਗਰੀਬੀ ਹਟਾਓ ਦਾ ਨਾਅਰਾ ਦਿੱਤਾ, ਜਦਕਿ ਅਸੀਂ ਪਿਛਲੇ ਨੌਂ ਸਾਲਾਂ ਦੌਰਾਨ ਸਾਡੀ ਸਰਕਾਰ ਵਿੱਚ ਕਰੀਬ ਪੱਚੀ ਕਰੋੜ ਲੋਕਾਂ ਨੂੰ ਗਰੀਬੀ ਦੇ ਚੱਕਰ ਚੋਂ ਬਾਹਰ ਕੱਢ ਕੇ ਲਿਆਂਦਾ। ਇਸ ਤੋਂ ਪਤਾ ਚੱਲਦਾ ਕਿ ਅਸੀਂ ਵਿਕਾਸ ਲਈ ਜੋ ਰਾਸਤਾ ਚੁਣਿਆ ਉਹ ਬਿਲਕੁਲ ਸਹੀ ਆ। ਉਹਨਾਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਜਿੱਤ ਦਾ ਫਾਰਮੂਲਾ ਦੱਸਦੇ ਹੋਏ ਕਿਹਾ ਕਿ ਸਾਡਾ ਸੰਕਲਪ ਹੋਣਾ ਚਾਹੀਦਾ ਕਿ ਅਸੀਂ ਆਪਣਾ ਬੂਥ ਜਿੱਤੀਏ ਔਰ ਅਸੀਂ ਇੱਕ ਬੂਥ ਜਿੱਤ ਸਕਦੇ ਹਾਂ ਤੇ ਕੇਰਲਾ ਵਿੱਚ ਚੋਣਾਂ ਵੀ ਜਿੱਤ ਸਕਦੇ ਹਾਂ। ਉਹਨਾਂ ਕਿਹਾ ਕਿ ਤੁਹਾਨੂੰ ਵੱਧ ਤੋਂ ਵੱਧ ਮਿਹਨਤ ਕਰਨੀ ਹੋਏਗੀ ਅਤੇ ਅਸੀਂ ਆਪਣੇ ਵੋਟਰਾਂ ਤੇ ਸਾਨੂੰ ਧਿਆਨ ਕਰਨਾ ਚਾਹੀਦਾ। ਕੇਰਲਾ ਵਿੱਚ ਸੱਤਾ ਧਿਰ ਪਾਰਟੀ ਐਲਡੀਐਫ ਅਤੇ ਜਿਹੜੇ ਦੂਜੇ ਗੱਠਜੋੜ ਯੂਡੀਐਫ ਦਾ ਜਿਹੜਾ ਟਰੈਕ ਰਿਕਾਰਡ ਭ੍ਰਿਸ਼ਟਾਚਾਰ ਦੇ ਇਤਿਹਾਸ ਨਾਲ ਭਰਿਆ ਪਿਆ, ਇਹ ਸਾਨੂੰ ਕੇਰਲਾ ਦੇ ਵੋਟਰਾਂ ਨੂੰ ਦੱਸਣਾ ਹੋਏਗਾ। ਦੇਸ਼ ਦੇ ਚਾਰ ਧਾਮਾਂ ਵਿੱਚ ਇੱਕ ਬਾਰ੍ਹਵੀਂ ਸਦੀ ਵਿੱਚ ਬਣੇ ਉੜੀਸਾ ਵਿੱਚ ਪੁਰੀ ਜਗਨਨਾਥ ਮੰਦਿਰ ਹੈਰੀਟੇਜ ਕੋਰੀਡੋਰ ਸ਼੍ਰੀ ਮੰਦਰ ਪਰਿਯੋਜਨਾ ਦਾ ਕੰਮ ਪੂਰਾ ਹੋ ਚੁੱਕਾ। ਉੜੀਸਾ ਦੇ ਮੁੱਖ ਮੰਤਰੀ ਨਵੀਨ ਪਟਨਾਇਕ ਨੇ ਮੰਦਰ ਦੇ ਗਜਪਤੀ ਦਿਵਿਆ ਸਿੰਘ ਦੇਵ ਦੇ ਨਾਲ ਇਸ ਕੋਰੀਡੋਰ ਦਾ ਉਦਘਾਟਨ ਕੀਤਾ। ਉੜੀਸਾ ਸਰਕਾਰ ਨੇ ਉਦਘਾਟਨ ਪ੍ਰੋਗਰਾਮ ਵਿੱਚ ਭਾਰਤ ਤੇ ਨੇਪਾਲ ਦੇ ਇੱਕ ਹਜ਼ਾਰ ਮੰਦਰਾਂ ਨੂੰ ਸੱਦਾ ਪੱਤਰ ਭੇਜਿਆ ਸੀ ਔਰ ਨਾਲ ਹੀ ਦੇਸ਼ ਦੇ ਚਾਰੋਂ ਸ਼ੰਕਰਾਚਾਰੀਆ, ਚਾਰੇ ਪਵਿੱਤਰ ਧਾਮ ਅਤੇ ਚਾਰੇ ਹੋਰ ਛੋਟੇ ਧਾਮਾਂ ਨੂੰ ਵੀ ਸੱਦਾ ਪੱਤਰ ਭੇਜਿਆ ਗਿਆ ਸੀ। ਮੰਦਰ ਪ੍ਰਸ਼ਾਸਨ ਨੇ ਨੇਪਾਲ ਦੇ ਰਾਜਾ ਨੂੰ ਵੀ ਸੱਦਾ ਪੱਤਰ ਭੇਜਿਆ ਸੀ। ਪ੍ਰੋਜੈਕਟ ਦੇ ਤਹਿਤ ਮੰਦਿਰ ਵਿੱਚ ਲੱਗੇ ਬਾਹਰੀ ਦੀਵਾਰ ਮੇਘਨਾਥ ਪਚੇਰੀ ਦੇ ਚਾਰੋਂ ਪਾਸੇ ਪਚੱਤਰ ਮੀਟਰ ਚੌੜਾ ਇੱਕ ਗਲਿਆਰਾ ਵੀ ਬਣਾਇਆ ਗਿਆ। ਮੰਦਰਾਂ ਦੇ ਚਾਰੇ ਪਾਸੇ ਦੋ ਕਿਲੋਮੀਟਰ ਸ਼੍ਰੀ ਮੰਦਰ ਪਰਕਰਮਾ ਪਥ ਦਾ ਨਿਰਮਾਣ ਕੀਤਾ ਗਿਆ। ਇੱਥੋਂ ਸ਼ਰਧਾਲੂ ਮੰਦਰ ਦਾ ਸਿੱਧੇ ਦਰਸ਼ਨ ਕਰ ਸਕਣਗੇ। ਦਸੰਬਰ ਵੀਹ ਸੌ ਉੱਨੀ ਵਿੱਚ ਸ਼ੁਰੂ ਹੋਏ ਇਸ ਪ੍ਰੋਜੈਕਟ ਦੇ ਤਹਿਤ ਬਣੇ ਰਿਸੈਪਸ਼ਨ ਸੈਂਟਰ ਵਿੱਚ ਛੇ ਹਜ਼ਾਰ ਭਗਤ ਇੱਕ ਸਾਥ ਖੜ੍ਹੇ ਹੋ ਸਕਦੇ ਨੇ। ਚਾਰ ਹਜ਼ਾਰ ਪਰਿਵਾਰਾਂ ਦੇ ਸਮਾਨ ਰੱਖਣ ਲਈ locker room, shelter pavilion, multi level car parking, police ਅਤੇ ਫਾਇਰ ਬ੍ਰਿਗੇਡ ਅਤੇ ਐਮਰਜੈਂਸੀ ਦੇ ਲਈ ਸ਼ਟਲ ਬੱਸ ਦੀ ਸੁਵਿਧਾ ਵੀ ਦਿੱਤੀ ਗਈ ਹੈ। ਉਦਘਾਟਨ ਦੇ ਲਈ ਦੋ ਦਿਨ ਪਹਿਲਾਂ ਇੱਥੇ ਮਹਾਯੱਗ ਸ਼ੁਰੂ ਹੋਇਆ ਸੀ ਔਰ ਅੱਜ ਪੂਰਣਾਹੁਤੀ ਦੇ ਨਾਲ ਇਸ ਵਿਧਿਵਤ ਰੂਪ ਦੇ ਨਾਲ ਸ਼ਰਧਾਲੂਆਂ ਦੇ ਲਈ ਖੋਲ੍ਹ ਦਿੱਤਾ ਗਿਆ। ਅੱਠ ਸੌ ਕਰੋੜ ਰੁਪਏ 'ਚ ਬਣਾਏ ਗਏ ਇਸ ਪ੍ਰੋਜੈਕਟ ਦਾ ਮਕਸਦ ਬਾਰ੍ਹਵੀਂ ਸਦੀ ਦੇ ਜਗਨਨਾਥ ਮੰਦਿਰ ਨੂੰ ਵਰਲਡ ਹੈਰੀਟੇਜ ਵਿੱਚ ਸ਼ਾਮਲ ਕਰਨਾ ਹੈ। ਟੀਐਮਸੀ ਦੀ ਨੇਤਾ mahua moitra ਨੂੰ ਸਰਕਾਰੀ ਬੰਗਲਾ ਫੌਰਨ ਤੌਰ ਤੇ ਖਾਲੀ ਕਰਨ ਵਾਸਤੇ ਨੋਟਿਸ ਦਿੱਤਾ ਗਿਆ। ਡਾਇਰੈਕਟੋਰੇਟ ਆਫ ਐਸੈਟਸ ਨੇ ਉਹਨਾਂ ਨੂੰ ਨੋਟਿਸ ਭੇਜਿਆ। ਕੈਸ਼ ਫॉर ਕੁਐਰੀ ਕੇਸ ਵਿੱਚ ਅੱਠ ਦਸੰਬਰ ਵੀਹ ਸੌ ਤੇਈ ਨੂੰ ਮਹੁਆ ਦੀ ਜਿਹੜੀ ਲੋਕ ਸਭਾ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ। ਇਸ ਤੋਂ ਬਾਅਦ ਉਹਨਾਂ ਨੂੰ ਦੋ ਵਾਰ ਬੰਗਲਾ ਖਾਲੀ ਕਰਨ ਲਈ ਆਖਿਆ ਗਿਆ ਹੈ। Union House and Affairs Ministry ਦੇ ਇੱਕ ਜਾਣਕਾਰ ਅਨੁਸਾਰ ਦੱਸਿਆ ਗਿਆ, ਮਹੁਆ ਨੂੰ ਤੁਰੰਤ ਬੰਗਲਾ ਖਾਲੀ ਕਰਨ ਦੇ ਲਈ ਕਿਹਾ ਗਿਆ। ਜਲਦੀ ਡਾਇਰੈਕਟੋਰੇਟ ਆਫ ਐਸੈਟਸ ਦੇ ਅਧਿਕਾਰੀ ਉਹਨਾਂ ਦੇ ਬੰਗਲੇ ਤੇ ਜਾ ਸਕਦੇ ਨੇ ਤੇ ਯਕੀਨ ਕਰਨਗੇ ਕਿ ਬੰਗਲਾ ਜਲਦ ਤੋਂ ਜਲਦ ਖਾਲੀ ਹੋ ਜਾਵੇ। ਮਹੁਆ ਨੂੰ ਸਭ ਤੋਂ ਪਹਿਲਾਂ ਇਸ ਸਾਲ ਸੱਤ ਜਨਵਰੀ ਤੱਕ ਬੰਗਲਾ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਅੱਠ ਜਨਵਰੀ ਨੂੰ ਡਾਇਰੈਕਟਰ ਡਾਇਰੈਕਟੋਰੇਟ ਆਫ ਐਸੈਟਸ ਨੇ ਇੱਕ ਨੋਟਿਸ ਜਾਰੀ ਕਰਕੇ ਉਹਨਾਂ ਨੂੰ ਪੁੱਛਿਆ ਕਿ ਕਿਉਂ ਹੁਣ ਤੱਕ ਤੁਸੀਂ ਬੰਗਲਾ ਖਾਲੀ ਨਹੀਂ ਕੀਤਾ। ਇਸ ਤੋਂ ਬਾਅਦ ਉਹਨਾਂ ਨੂੰ ਬਾਰਾਂ ਜਨਵਰੀ ਫਿਰ ਦੂਸਰਾ ਨੋਟਿਸ ਭੇਜਿਆ ਗਿਆ। ਬੀਜੇਪੀ ਸਾਂਸਦ ਨਿਸ਼ੀਕਾਂਤ ਦੁਬੇ ਨੇ ਹੀ ਮਹੁਆ ਤੇ ਦੋਸ਼ ਲਗਾਇਆ ਸੀ ਕਿ ਉਹਨਾਂ ਨੇ ਲੋਕ ਸਭਾ ਵਿੱਚ ਪੈਸੇ ਲੈ ਕੇ ਸਵਾਲ ਪੁੱਛੇ। ਨਿਸ਼ੀਕਾਂਤ ਦੀ ਇਸ ਸ਼ਿਕਾਇਤ ਲੋਕ ਸਭਾ ਸਪੀਕਰ ਓਮ ਬਿਰਲਾ ਨੂੰ ਕੀਤੀ ਗਈ। ਮਾਮਲੇ ਦੀ ਜਾਂਚ ਕਮੇਟੀ ਲਈ ਐਥਿਕਸ ਕਮੇਟੀ ਬਣਾਈ ਗਈ। ਐਥਿਕਸ ਕਮੇਟੀ ਦੀ ਰਿਪੋਰਟ ਵਿੱਚ ਮਹੁਆ ਨੂੰ ਦੋਸ਼ੀ ਪਾਇਆ ਗਿਆ ਸੀ, ਜਿਸ ਤੋਂ ਬਾਅਦ ਮਹੁਆ ਦੀ ਮੈਂਬਰਸ਼ਿਪ ਰੱਦ ਕਰਨ ਦਾ ਇੱਕ ਮਤਾ ਲੋਕ ਸਭਾ ਵਿੱਚ ਅੱਠ ਦਸੰਬਰ ਵੀਹ ਸੌ ਤੇਈ ਨੂੰ ਪੇਸ਼ ਕੀਤਾ ਗਿਆ ਸੀ। ਮਹੁਆ ਦੇ ਮੈਂਬਰਸ਼ਿਪ ਰੱਦ ਕਰਨ ਦੇ ਵਿੱਚ ਲੋਕ ਸਭਾ ਵਿੱਚ ਵਿਰੋਧੀ ਧਿਰ ਤੇ ਸਰਕਾਰ ਦੇ ਵਿਚਕਾਰ ਇੱਕ ਤਿੱਖੀ ਬਹਿਸ ਹੋਈ। ਆਖਰ ਵਿੱਚ ਮਤਾ ਪਾਸ ਹੋਇਆ, VOTING ਹੋਈ ਔਰ ਵਿਰੋਧੀਆਂ ਨੇ ਵਾਕਆਊਟ ਕਰ ਦਿੱਤਾ ਸੀ ਤੇ VOTING ਵਿੱਚ ਮਹੁਆ ਦੀ ਫਿਰ ਮੈਂਬਰਸ਼ਿਪ ਰੱਦ ਕਰਨ ਦਾ ਜਿਹੜਾ ਪ੍ਰਸਤਾਵ ਉਹ ਪਾਸ ਹੋ ਗਿਆ ਸੀ। ਮਹੁਆ ਨੇ ਲੋਕ ਸਭਾ 'ਚ ਮੈਂਬਰਸ਼ਿਪ ਰੱਦ ਕਰਨ ਲੈ ਕੇ ਸੁਪਰੀਮ ਕੋਰਟ 'ਚ ਵੀ ਚੁਣੌਤੀ ਦਿੱਤੀ ਹੈ। ਸਰਕਾਰ ਨੇ ਦੇਸ਼ ਦੇ top N G O Centre for Research Policy C P R the Foreign Contribution Regulation Act F C R A licence ਰੱਦ ਕਰ ਦਿੱਤਾ। ਸਰਕਾਰ ਨੇ ਵਿਦੇਸ਼ੀ ਫੰਡਿੰਗ ਲਈ ਕਾਨੂੰਨ ਦੇ ਉਲੰਘਣ ਦੇ ਮਾਮਲੇ ਵਿੱਚ ਇਹ ਕਦਮ ਚੁੱਕਿਆ। ਇਸ ਤੋਂ ਪਹਿਲਾਂ ਫਰਵਰੀ ਵੀਹ ਸੌ ਤੇਈ ਵਿੱਚ ਗ੍ਰਹਿ ਮੰਤਰਾਲੇ ਨੇ ਛੇ ਮਹੀਨੇ ਦੇ ਲਈ ਸੀਪੀਆਰ ਦਾ ਲਾਇਸੈਂਸ ਸਸਪੈਂਡ ਕੀਤਾ ਗਿਆ ਸੀ। ਦਿੱਲੀ ਸਥਿਤ ਇਸ ਸੰਸਥਾਨ ਦੀ ਸੀਈਓ ਕਾਂਗਰਸ ਪਾਰਟੀ ਦੇ ਨੇਤਾ ਮਨੀਸ਼ੰਕਰ ਅਈਅਰ ਦੀ ਬੇਟੀ ਜਾਮਨੀ ਅਈਅਰ ਹੈ। ਸਤੰਬਰ ਵੀਹ ਸੌ ਬਾਈ ਚ ਇਨਕਮ ਟੈਕਸ ਨੇ ਸੀਪੀਆਰ ਦੇ ਦਫ਼ਤਰਾਂ ਵਿੱਚ ਤਲਾਸ਼ੀ ਲਈ ਸੀ। ਇਸ ਤੋਂ ਬਾਅਦ ਇਹ ਇਨਕਮ ਟੈਕਸ ਵਿਭਾਗ ਦੇ ਰਡਾਰ ਤੇ ਆ ਗਿਆ ਸੀ। ਗ੍ਰਹਿ ਮੰਤਰਾਲੇ ਨੇ ਜੁਲਾਈ ਵੀਹ ਸੌ ਤੇਈ ਵਿੱਚ ਸਸਪੈਂਸ਼ਨ ਖਤਮ ਹੋਣ ਤੋਂ ਪਹਿਲਾਂ ਉਹਨੂੰ ਛੇ ਮਹੀਨੇ ਹੋਰ ਵਧਾ ਦਿੱਤਾ ਗਿਆ ਸੀ, ਲੇਕਿਨ ਉਦੋਂ ਮਿਨਿਸਟਰੀ ਆਫ ਹੋਮ ਅਫੇਅਰ ਨੇ ਐਫ ਸੀ ਆਰ ਏ division ਨੇ ਇਸ ਦਾ ਲਾਇਸੈਂਸ ਹਮੇਸ਼ਾ ਲਈ ਕੈਂਸਲ ਕਰ ਦਿੱਤਾ ਸੀ। ਮੰਤਰਾਲੇ ਦੇ ਅਧਿਕਾਰੀਆਂ ਨੇ ਦੱਸਿਆ ਕਿ ਸੀਪੀਆਰ ਨੂੰ ਫੰਡਿੰਗ ਦੇਣ ਵਾਲੇ Bill and Melinda Gates Foundation, Hewlett Foundation, World Bank, Ford Foundation, Brown University ਵਰਗੇ ਜਿਹੜੀਆਂ ਸੰਸਥਾਵਾਂ ਸ਼ਾਮਲ ਨੇ। ਸੀਪੀਆਰ ਨੇ ਸਾਲ ਵੀਹ ਸੌ ਤੇਈ ਵਿੱਚ ਆਪਣੇ ਸਸਪੈਂਸ਼ਨ ਨੂੰ ਦਿੱਲੀ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਸੀ। ਉਦੋਂ ਗ੍ਰਹਿ ਮੰਤਰਾਲੇ ਨੇ ਤਰਕ ਦਿੱਤਾ ਸੀ ਕਿ ਇਸ ਦੀ ਵਿਦੇਸ਼ੀ ਫੰਡਿੰਗ ਲਈ ਰੋਕਣ ਦੀ ਜ਼ਰੂਰਤ ਹੈ, ਕਿਉਂਕਿ ਇਸ ਨੂੰ ਗਲਤ ਮਕਸਦ ਨਾਲ ਫੰਡਿੰਗ ਮਿਲ ਰਹੀ ਹੈ। ਇਸ ਨਾਲ ਦੇਸ਼ ਦੇ ਆਰਥਿਕ ਹਿੱਤ ਵੀ ਪ੍ਰਭਾਵਿਤ ਹੋ ਸਕਦੇ ਨੇ। ਭਾਰਤ ਜੋੜੋ ਨਿਆਂ ਯਾਤਰਾ ਨਾਗਾਲੈਂਡ ਵਿੱਚ ਹੈ। ਰਾਹੁਲ ਗਾਂਧੀ ਨੇ ਚੌਥੇ ਦਿਨ ਸਵੇਰੇ ਨਾਗਾਲੈਂਡ ਦੇ ਵੀਕੇ ਟਾਊਨ ਚੁਨੋਬਹੋਟੋ ਤੋਂ ਯਾਤਰਾ ਦੀ ਸ਼ੁਰੂਆਤ ਕੀਤੀ। ਮੋਕੋਕੋਚੁੰਗ ਵਿੱਚ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਮੈਂ ਸ਼ਰਮਿੰਦਾ ਹਾਂ ਕਿ ਪੀਐਮ ਮੋਦੀ ਨੇ ਨੌਂ ਸਾਲ ਪਹਿਲੇ ਨਾਗਾਲੈਂਡ ਦੇ ਲੋਕਾਂ ਤੋਂ ਨਗਾ ਸੰਧੀ ਨੂੰ ਲੈ ਕੇ ਇੱਕ ਵਾਅਦਾ ਕੀਤਾ ਸੀ, ਲੇਕਿਨ ਇਸ ਨੂੰ ਲੈ ਕੇ ਹਾਲੇ ਤੱਕ ਕੁਝ ਨਹੀਂ ਕੀਤਾ। ਅਗਰ ਤੁਹਾਡੇ ਕੋਲ ਕਿਸੇ ਚੀਜ਼ ਦਾ ਹੱਲ ਨਹੀਂ ਹੈ ਤੇ ਤੁਹਾਨੂੰ ਝੂਠ ਬੋਲਣਾ ਨਹੀਂ ਚਾਹੀਦਾ। ਰਾਹੁਲ ਨੇ ਕਿਹਾ ਕਿ ਮੈਂ ਨਾਗਾਲੈਂਡ ਦੇ ਪਿੰਡਾਂ ਦੇ ਲੋਕਾਂ ਦੇ ਨਾਲ ਚਾਏ ਚਾਹ ਵੀ ਪੀਤੀ ਹੈ। ਇੱਕ ਬੱਚੀ ਨੇ ਮੈਨੂੰ ਪੁੱਛਿਆ ਕਿ ਯਾਤਰਾ ਦੇ ਪਿੱਛੇ ਮਕਸਦ ਕੀ ਹੈ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਇਸ ਯਾਤਰਾ ਦਾ ਮਕਸਦ ਲੋਕਾਂ ਦੀ ਗੱਲ ਸੁਣਨਾ ਤੇ ਇਹ ਸਮਝਣਾ ਕਿ ਨਾਗਾਲੈਂਡ ਦੇ ਲੋਕ ਕੀ ਮਹਿਸੂਸ ਕਰਦੇ ਨੇ ਤੇ ਕਿਵੇਂ ਜ਼ਿੰਦਗੀ ਜੀ ਰਹੇ ਨੇ। ਇਸ ਤੋਂ ਬਾਅਦ ਯਾਤਰਾ ਚੂਚੋ ਜਬੋਂਗ ਪਿੰਡ ਵਿੱਚ ਪਹੁੰਚੀ, ਜਿੱਥੇ ਮਾਰਨਿੰਗ ਬ੍ਰੇਕ ਦੇ ਲਈ ਫਿਰ ਬਾਅਦ ਚ ਯਾਤਰਾ ਰੁਕੀ। ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕਪਤਾਨ mahendra singh dhoni ਦੇ ਖਿਲਾਫ ਦਿੱਲੀ ਹਾਈ ਕੋਰਟ ਵਿੱਚ ਮਾਨਹਾਨੀ ਦਾ ਕੇਸ ਦਰਜ ਹੋਇਆ। Case R K sports company ਦੇ ਮਾਲਕ ਮਿਹਿਰ ਦਿਵਾਕਰ ਅਤੇ ਉਹਨਾਂ ਦੀ ਪਤਨੀ ਸੌਮਿਆ ਦਾਸ ਨੇ ਕੀਤਾ। ਧੋਨੀ ਨੇ ਇਹਨਾਂ ਦੋਨਾਂ ਦੇ ਖਿਲਾਫ ਪੰਦਰਾਂ ਕਰੋੜ ਦੀ ਧੋਖਾਧੜੀ ਦਾ ਮਾਮਲਾ ਰਾਂਚੀ ਕੋਰਟ ਵਿੱਚ ਦਰਜ ਕਰਾਇਆ ਸੀ। ਮਿਹਿਰ ਅਤੇ ਸੌਮਿਆ ਨੇ ਆਪਣੀ ਪਟੀਸ਼ਨ ਵਿੱਚ ਕਿਹਾ ਕਿ ਐਮ ਐਸ ਧੋਨੀ ਅਤੇ ਉਹਨਾਂ ਦੇ ਕਰੀਬੀਆਂ ਵੱਲੋਂ ਜੋ ਬਿਆਨ ਦਿੱਤੇ ਜਾ ਰਹੇ ਨੇ ਉਹ ਬਹੁਤ ਅਪਮਾਨਜਨਕ ਹੈ, ਉਹਨਾਂ ਨੂੰ ਰੋਕਿਆ ਜਾਵੇ। ਇਸ ਤੋਂ ਇਲਾਵਾ ਮਿਹਿਰ ਨੇ ਲੈ ਕੇ ਕਈ ਸੋਸ਼ਲ ਮੀਡੀਆ ਪਲੇਟਫਾਰਮ ਜਿਸ ਤਰ੍ਹਾਂ ਦੀਆਂ ਖਬਰਾਂ ਚੱਲ ਰਹੀਆਂ ਉਹਨਾਂ ਨੂੰ ਵੀ ਹਟਾਉਣ ਦੀ ਅਪੀਲ ਕੀਤੀ ਆ ਤੇ ਦਿੱਲੀ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਆ।
Mahendra Singh Dhoni ਵੱਲੋਂ ਦਾਇਰ ਕੇਸ ਵਿੱਚ ਮਿਹਿਰ ਤੇ ਬਿਜ਼ਨਸ ਪਾਰਟਨਰ ਦੇ ਰੂਪ ਵਿੱਚ ਪੰਦਰਾਂ ਕਰੋੜ ਦੀ ਗੜਬੜੀ ਕਰਨ ਦੀ ਗੱਲ ਕਹੀ ਗਈ ਹੈ। ਧੋਨੀ ਵੱਲੋਂ ਰਾਂਚੀ ਦੇ ਸਿਵਲ ਕੋਰਟ ਵਿੱਚ ਮਿਹਿਰ ਦਿਵਾਕਰ ਅਤੇ ਉਹਨਾਂ ਦੀ ਪਤਨੀ ਸੋਮਿਆ ਦਾਸ ਤੇ ਧੋਖਾਧੜੀ ਕਰਨ ਦੇ ਕੇਸ ਦਰਜ ਕੀਤਾ ਗਿਆ। ਇਸ ਕੇਸ ਵਿੱਚ ਧੋਨੀ ਨੇ ਕਿਹਾ ਕਿ ਉਹਨਾਂ ਨੂੰ ਮਿਹਿਰ ਦੀ ਕੰਪਨੀ ਆਰਕੇ ਦੇ ਨਾਲ ਦੇਸ਼ ਵਿਦੇਸ਼ ਵਿੱਚ ਕ੍ਰਿਕਟ ਅਕੈਡਮੀਆਂ ਖੋਲ੍ਹਣ ਦਾ ਕਰਾਰ ਕੀਤਾ ਗਿਆ ਸੀ। ਦੋਸ਼ ਮੁਤਾਬਕ ਧੋਨੀ ਨੇ ਕਿਹਾ ਕਿ ਐਗਰੀਮੈਂਟ ਵਾਪਸ ਲਿਆ ਗਿਆ। ਇਸ ਤੋਂ ਬਾਅਦ ਵੀ ਮਿਹਿਰ ਨੇ ਅਕੈਡਮੀ ਖੋਲ੍ਹੀ, ਜਿਸ ਵਿੱਚ ਧੋਨੀ ਦਾ ਨਾਮ ਇਸਤੇਮਾਲ ਕੀਤਾ ਗਿਆ। ਪੰਦਰਾਂ ਕਰੋੜ ਦੀ ਧੋਖਾਧੜੀ ਦੇ ਮਾਮਲੇ ਨੂੰ ਲੈ ਕੇ ਧੋਨੀ ਨੇ ਮਿਹਿਰ ਦੇ ਵਕੀਲ ਦੇ ਜ਼ਰੀਏ ਲੀਗਲ ਨੋਟਿਸ ਵੀ ਭੇਜਿਆ ਸੀ। ਜਾਣਕਾਰੀ ਦੇ ਮੁਤਾਬਕ ਮਿਹਿਰ ਨੇ ਇਸ ਨੋਟਿਸ ਦਾ ਜਵਾਬ ਨਹੀਂ ਦਿੱਤਾ। ਇਸ ਤੇ ਮਿਹਿਰ ਦਾ ਕਹਿਣਾ ਕਿ ਧੋਨੀ ਨੂੰ ਨੇ ਹੀ ਪੰਜ ਕਰੋੜ ਰੁਪਏ ਦੇਣੇ ਸੀ। ਮਿਹਿਰ ਦਿਵਾਕਰ ਮਹਿੰਦਰ ਸਿੰਘ ਧੋਨੀ ਦੇ ਕਾਫੀ ਕਰੀਬੀ ਰਹੇ ਨੇ। ਮਿਹਿਰ ਸਾਲ ਦੋ ਹਜ਼ਾਰ ਵਿੱਚ ਅੰਡਰ ਉੱਨੀ ਵਿਸ਼ਵ ਕੱਪ ਵਿੱਚ ਭਾਰਤ ਦਾ ਜਿਹੜਾ ਵਾ ਅਗਵਾਈ ਵੀ ਕਰ ਚੁੱਕੇ ਨੇ। ਐਮ ਐਸ ਧੋਨੀ ਤੇ ਮਿਹਿਰ ਦਿਵਾਕਰ ਕਦੀ ਇਕੱਠੇ ਰਣਜੀ ਮੈਚ ਵੀ ਖੇਡੇ ਨੇ। ਆਰਕਿਡ ਸਪੋਰਟਸ ਕੰਪਨੀ ਨੇ ਜਿਸ ਕਰਾਰ ਨੂੰ ਲੈ ਕੇ ਵਿਵਾਦ ਚੱਲਿਆ, ਉਸ ਦੇ ਮੁਤਾਬਕ ਮਿਹਿਰ ਕੰਪਨੀ ਦੇ ਫਾਊਂਡਰ ਅਤੇ ਮਿਹਿਰ ਦੀ ਪਤਨੀ ਸੋਮਿਆ ਦਾਸ ਡਾਇਰੈਕਟਰ ਹੈ। ਦੂਜੇ ਪਾਸੇ ਧੋਨੀ ਨੂੰ ਮੈਂਟਰ ਦੱਸਿਆ ਗਿਆ ਹੈ। ਰਾਜਸਥਾਨ ਵਿੱਚ ਇੱਕ ਵਾਰ ਫਿਰ ਰਾਖਵਾਂਕਰਨ ਨੂੰ ਲੈ ਕੇ ਅੰਦੋਲਨ ਸ਼ੁਰੂ ਹੋ ਗਿਆ। ਭਰਤਪੁਰ ਧੌਲਪੁਰ ਦੇ ਜਾਟਾਂ ਨੂੰ ਕੇਂਦਰ ਵਿੱਚ ਰਾਖਵਾਂਕਰਨ ਦੀ ਮੰਗ ਨੂੰ ਲੈ ਕੇ ਜਾਟ ਭਾਈਚਾਰੇ ਨੇ ਭਰਤਪੁਰ ਦੇ ਜੈਚੋਲੀ ਰੇਲਵੇ ਸਟੇਸ਼ਨ ਦੇ ਨੇੜੇ ਸ਼ੁਰੂ ਕਰ ਦਿੱਤਾ ਅੰਦੋਲਨ। ਸਰਕਾਰ ਨੂੰ ਬਾਈ ਜਨਵਰੀ ਤੱਕ ਅਲਟੀਮੇਟਮ ਦਿੱਤਾ ਗਿਆ। ਉਹਨਾਂ ਕਿਹਾ ਕਿ ਅਗਰ ਮੰਗ ਪੂਰੀ ਨਾ ਹੋਈ ਤਾਂ ਰੇਲਵੇ ਪਟੜੀ ਜਿਹੜੀ ਉਹ ਵੀ ਉਖਾੜ ਦਿੱਤੀ ਜਾਊਗੀ, ਟ੍ਰੇਨਾਂ ਰੋਕੀਆਂ ਜਾਣਗੀਆਂ ਤੇ ਹਵਾਈ ਵੇ ਵੀ ਜਾਮ ਕੀਤੇ ਜਾਣਗੇ। ਭਰਤਪੁਰ ਧੌਲਪੁਰ ਜਾਟ ਰਾਖਵਾਂਕਰਨ ਸੰਘਰਸ਼ ਕਮੇਟੀ ਦੇ ਕਨਵੀਨਰ ਨੇਮ ਸਿੰਘ ਫੌਜਦਾਰ ਨੇ ਕਿਹਾ ਕਿ ਸੱਤ ਜਨਵਰੀ ਨੂੰ ਡੀਗ ਦੇ ਜਣੂਥਰ ਵਿੱਚ ਇੱਕ ਮਹਾਂ ਸੰਮੇਲਨ ਹੋਇਆ ਤੇ ਕੇਂਦਰ ਸਰਕਾਰ ਨੂੰ ਦਸ ਦਿਨ ਦਾ ਸਮਾਂ ਦਿੱਤਾ ਗਿਆ। ਸਰਕਾਰ ਨੇ ਇਸ ਤੇ ਕੋਈ ਧਿਆਨ ਨਹੀਂ ਦਿੱਤਾ ਤੇ ਅੱਜ ਤੋਂ ਦਿੱਲੀ ਮੁੰਬਈ ਰੇਲਵੇ ਟਰੈਕ ਦੇ ਨੇੜੇ ਜੈਚੋਲੀ ਦੇ ਵਿੱਚ ਕੰਮ ਅੰਦੋਲਨ ਸ਼ੁਰੂ ਕਰ ਦਿੱਤਾ। ਦੂਸਰਾ ਜਿਹੜਾ ਮਹਾਂਪੜਾਅ ਬਿੜਮ ਪਿੰਡ ਭਰਤਪੁਰ, ਤੀਸਰਾ ਰਾਹਰ ਭਰਤਪੁਰ ਵਿੱਚ ਹੋਵੇਗਾ। ਬਾਈ ਜਨਵਰੀ ਤੱਕ ਅਸੀਂ ਗਾਂਧੀਵਾਦੀ ਤਰੀਕੇ ਦੇ ਨਾਲ ਅੰਦੋਲਨ ਕਰਾਂਗੇ। ਅਗਰ ਸਰਕਾਰ ਨੇ ਮੰਗ ਪੂਰੀ ਨਾ ਕੀਤੀ ਤਾਂ ਫਿਰ ਅੰਦੋਲਨ ਤਿੱਖਾ ਕੀਤਾ ਜਾਊਗਾ। ਇਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਉਹਨਾਂ ਕਿਹਾ ਕਿ ਸਾਲ ਦੋ ਹਜ਼ਾਰ ਸਤਾਰਾਂ ਦਾ ਅੰਦੋਲਨ ਸਰਕਾਰ ਦੇਖ ਚੁੱਕੀ ਹੈ ਔਰ ਅਸੀਂ ਸਰਕਾਰ ਨੂੰ ਪੂਰਾ ਮੌਕਾ ਦਿੱਤਾ ਕਿ ਉਹ ਭਰਤਪੁਰ ਧੌਲਪੁਰ ਦੇ ਨੌਜਵਾਨਾਂ ਦੇ ਬਾਰੇ ਸੋਚੇ ਅਤੇ ਫਿਰ ਕੋਈ ਫੈਸਲਾ ਲੈਣ। ਹਿਮਾਚਲ ਪ੍ਰਦੇਸ਼ ਦੇ ਕਨੌਰ ਵਿੱਚ ਬਲੈਰੋ ਗੱਡੀ ਜਿਹੜੀ ਆ ਉਹ ਤਿੰਨ ਸੌ ਮੀਟਰ ਇੱਕ ਡੂੰਘੀ ਖੱਡ ਵਿੱਚ ਡਿੱਗ ਗਈ ਆ। ਹਾਦਸੇ ਵਿੱਚ ਪੰਜ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇੰਨੀ ਗਹਿਰੇ ਖੱਡ ਵਿੱਚ ਡਿੱਗੀ ਕਿ ਬਲੈਰੋ ਜਿਹੜੀ ਆ ਉਹ ਪਲਟੀਆਂ ਖਾਂਦੀ ਹੋਈ ਦੱਸਿਆ ਜਾ ਰਿਹਾ ਕਿ ਸਤਲੁਜ ਕਿਨਾਰੇ ਤੱਕ ਪਹੁੰਚ ਗਈ। ਨੌਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਉਹ ਰੱਸੀ ਦੇ ਨਾਲ ਬੰਨ੍ਹ ਕੇ ਫਿਰ ਉਹਨੂੰ ਰੈਸਕਿਊ ਕੀਤਾ ਗਿਆ। ਇਸ ਤੋਂ ਬਾਅਦ ਉਹਨਾਂ ਦੇ ਜਿਹੜੇ ਲਾਸ਼ਾਂ ਨੇ ਉਹ ਰਿਕਾਂਗ ਪੀਓ ਹਸਪਤਾਲ ਵਿੱਚ ਭੇਜੀਆਂ ਗਈਆਂ। ਮਰਨ ਵਾਲਿਆਂ ਦੀ ਜਿਹੜੀ ਪਛਾਣ ਆ ਉਹ ਕਲਪਾ ਕਨੌਰ ਦੇ ਅਭਿਸ਼ੇਕ, ਜਿਹਦੀ ਉਮਰ ਤੇਈ ਸਾਲ ਆ, ਖਵਾਂਗੀ ਦੇ ਤਨੂ, ਜਿਸ ਦੀ ਉਮਰ ਬਾਈ ਸਾਲ, ਸ਼ੌਗ ਸ਼ਾਂਗਲਾ ਦੇ ਅਰੁਣ, ਜਿਹਦੀ ਉਮਰ ਉਨੱਤੀ ਸਾਲ ਆ, ਸਾਂਪਨੀ ਸੰਗਲਾ ਦੇ ਉਪਿੰਦਰ, ਜਿਹਦੀ ਉਮਰ ਚੌਵੀ ਸਾਲ ਅਤੇ ਚਰੰਗ ਪਿੰਡ ਦੇ ਸਮੀਰ, ਜਿਹਦੀ ਉਮਰ ਪੱਚੀ ਸਾਲ, ਉਸ ਉਹਨਾਂ ਦੀ ਪਛਾਣ ਹੋਈ ਆ। ਸਾਰੇ ਨੌਜਵਾਨ ਕਨੌਰ ਦੇ ਸ਼ੁਦਰੰਗ ਵਿੱਚ ਮਹਿੰਦਰਾ ਸ਼ੋਰੂਮ ਵਿੱਚ ਕੰਮ ਕਰਦੇ ਦੱਸੇ ਗਏ ਨੇ ਔਰ ਉਹ ਬਲੈਰੋ 'ਚ ਸਵਾਰ ਹੋ ਕੇ ਸ਼ਾਂਗਲਾ ਜਾ ਰਹੇ ਸੀ ਤੇ ਉਸੇ ਦੌਰਾਨ ਉਹਨਾਂ ਦੀ ਜਿਹੜੀ ਕਾਰ ਆ ਉਹ ਡੂੰਘੀ ਖੱਡ ਵਿੱਚ ਡਿੱਗ ਗਈ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।